ਟੂਰਿਸਟ ਦਾ ਗਰੁੱਪ ਜਿਹੜਾ ਦੋਸਤਾਂ ਦਾ ਜਾਂਦਾ ਔਰ ਉੱਥੇ ਜਾ ਕੇ ਇੱਕ ਹੱਥ ਦੇ ਨਾਲ ਇਹ ਮੁੰਡਾ ਬਾਈਕ ਚਲਾ ਰਿਹਾ ਹੁੰਦਾ ਔਰ ਸਟੰਟ ਕਰ ਰਿਹਾ ਹੁੰਦਾ ਸੜਕ ਦੇ ਉੱਤੇ ਔਰ ਹਾਦਸਾ ਗ੍ਰਸ ਇਸ ਦੀ ਬਾਈਕ ਹੋ ਜਾਂਦੀ ਹੈ ਵੀਡੀਓ ਸਾਹਮਣੇ ਆਈ ਹੈ ਕਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਵਿੱਚ ਪੰਜਾਬ ਤੋਂ ਆਏ ਬਾਈਕਰਸ ਗਰੁੱਪ ਦਾ ਇੱਕ ਮੈਂਬਰ ਦੇ ਨਾਲ ਹਾਦਸਾ ਹੁੰਦਾ ਹੈ ਜ਼ਬਰਦਸਤ ਓਵਰ ਸਪੀਡ ਦੇ ਕਰਕੇ ਦੱਸਿਆ ਜਾ ਰਿਹਾ ਹੈ ਕਿ ਪਹਿਲਾ ਸੜਕ ਦੇ ਵਿਚਾਲੇ ਡਰਾਈਵਰ ਟਕਰਾਂਦਾ ਹੈ ਔਰ ਉਸ ਤੋਂ ਬਾਅਦ ਦੂਜੇ ਪਾਸੇ ਸੜਕ ਦੇ ਪਲਟ ਕੇ ਕਾਰ ਦੇ ਵਿੱਚ ਜਾ ਕੇ ਇਹ ਮੁੰਡਾ ਵੱਜਦਾ ਇਸ ਦੌਰਾਨ ਉਸਨੇ ਹੈਲਮਟ ਜ਼ਰੂਰ ਪਾਇਆ ਹੋਇਆ ਸੀ ਜਿਸ ਦੇ ਕਰਕੇ ਉਸਦੀ ਜਾਨ ਜ਼ਰੂਰ ਬਚੀ ਹੈ ਪਰ ਗੰਭੀਰ ਸੱਟਾਂ ਉਸਦੇ ਲੱਗੀਆਂ ਨੇ ਤਾਂ ਕਾਰ ਦੀ ਪਿਛਲੀ ਸਾਈਡ ਦੇ ਉੱਤੇ ਕਾਫੀ ਨੁਕਸਾਨ ਵੀ ਪਹੁੰਚਦਾ ਹੈ ਔਰ ਇਹ ਵੀਡੀਓ ਦੇ ਵਿੱਚ ਜਿਹੜਾ ਮੁੰਡਾ ਬਾਈਕ ਦੇ ਉੱਤੇ ਸਵਾਰ ਵੇਖ ਰਹੇ ਹੋ ਉਹ ਪੰਜਾਬ ਦਾ ਦੱਸਿਆ ਜਾ ਰਿਹਾ ਹਿਮਾਚਲ ਗਿਆ ਸੀ ਘੁੰਮਣ ਫਿਰਨ ਦੇ ਲਈ ਆਪਣੇ ਦੋਸਤਾ ਦੇ ਨਾਲ ਤੇ ਉਸ ਤੋਂ ਬਾਅਦ ਇੱਕ ਹੱਥ ਦੇ ਨਾਲ ਬਾਈਕ ਚਲਾ ਰਿਆ ਹੁੰਦਾ ਤੇ ਉਸ ਤੋਂ ਬਾਅਦ ਹਾਦਸਾ ਹੁੰਦਾ ਇਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਤਿੰਨ ਤਰੀਕੇ ਦੀ ਅਲੱਗ-ਅਲੱਗ ਵੀਡੀਓ ਸਾਹਮਣੇ ਆਈ ਹੈ ਜਿਦੇ ਵਿੱਚ ਪਹਿਲਾ ਬਾਈਕ ਦੇ ਉੱਤੇ ਖੱਤ ਦੇ ਨਾਲ ਉਹ ਵੀ ਬਾਈਕ ਚਲਾ ਰਿਆ ਹੁੰਦਾ ਔਰ ਉਸ ਤੋਂ ਬਾਅਦ ਜਦੋਂ ਉਸ ਦਾ ਕੰਟਰੋਲ ਬਾਈਕ ਦੇ ਉੱਤੇ ਖੋ ਜਾਂਦਾ ਉਸ ਤੋਂ ਬਾਅਦ ਸਿੱਧਾ ਜਾ ਕੇ ਇੱਕ ਗੱਡੀ ਦੇ ਵਿੱਚ ਜਾ ਕੇ ਵੱਜਦਾ ਜਿਸ ਤੋਂ ਬਾਅਦ ਉਹ ਪਲਟ ਜਾਂਦਾ ਹੈ ਹਾਲਾਂਕਿ ਇਸ ਹਾਦਸੇ ਤੋਂ ਬਾਅਦ ਉਸਦੇ ਦੋਸਤਾਂ ਮਿੱਤਰਾਂ ਦੇ ਵੱਲੋਂ ਜਿਨ੍ਹਾਂ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਸੀ ਉਸ ਦੀ ਜ਼ਰੂਰ ਮਦਦ ਕੀਤੀ ਜਾਂਦੀ ਹੈ ਔਰ ਉਸ ਨੂੰ ਹਸਪਤਾਲ ਵੀ ਪਹੁੰਚਦਾ ਕੀਤਾ ਜਾਂਦਾ ਪਰ ਉਹਨਾਂ ਸਟੰਟ ਬਾਜ਼ਸ ਦੇ ਲਈ ਇਹ ਜ਼ਰੂਰ ਇੱਕ ਸਬਕ ਬਣ ਕੇ ਵੀਡੀਓ ਸਾਹਮਣੇ ਆਈ ਹੈ ਜੋ ਮੁੰਡੇ ਇਸ ਤਰੀਕੇ ਦੇ ਦੇ ਸਟੰਟ ਜਿਹੜੇ ਨੇ ਹਿਮਾਚਲ ਦੇ ਵਿੱਚ ਜਾ ਕੇ ਕਰਦੇ ਨੇ ਖਾਸ ਕਰਕੇ ਉਹ ਬਾਈਕਰਸ ਜੋ ਕਿ ਪੰਜਾਬ ਤੋਂ ਜਾਂਦੇ ਨੇ ਤਾਂ ਜੇ ਹਾ ਹਾਤਸਾ ਤੁਹਾਡੇ ਨਾਲ ਨਾ ਹੋਵੇ ਤੁਸੀਂ ਵੀ ਸਤਰਕ ਰਿਆ ਕਰੋ ਔਰ ਤੁਸੀਂ ਦੇਖੋ ਇੱਕ ਹੱਥ ਦੇ ਨਾਲ ਬਾਈਕ ਚਲਾਣੀ ਇਸ ਪੰਜਾਬੀ ਮੁੰਡੇ ਨੂੰ ਮਹਿੰਗੀ ਪੈ ਗਈ। ਢੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ ਇੱਕ ਹੱਥ ਦੇ ਨਾਲ ਬਾਈਕ ਚਲਾਣਾ ਇਸ ਪੰਜਾਬੀ ਟੂਰਿਸਟ ਨੂੰ ਮਹਿੰਗਾ ਪੈ ਗਿਆ ਤਾਂ ਹਿਮਾਚਲ ਦੇ ਵੱਲ ਇੱਕ ਬਾਈਕ ਟੂਰਿਸਟ ਦਾ ਗਰੁੱਪ ਜਿਹੜਾ ਦੋਸਤਾਂ ਦਾ ਜਾਂਦਾ ਔਰ ਉੱਥੇ ਜਾ ਕੇ ਇੱਕ ਹੱਥ ਦੇ ਨਾਲ ਇਹ ਮੁੰਡਾ ਬਾਈਕ ਚਲਾ ਰਿਹਾ ਹੁੰਦਾ ਔਰ ਸਟੰਟ ਕਰ ਰਿਹਾ ਹੁੰਦਾ ਸੜਕ ਦੇ ਉੱਤੇ ਔਰ ਹਾਦਸਾ ਗ੍ਰਸ ਇਸ ਦੀ ਬਾਈਕ ਹੋ ਜਾਂਦੀ ਹੈ ਵੀਡੀਓ ਸਾਹਮਣੇ ਆਈ ਹੈ ਕਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਵਿੱਚ ਪੰਜਾਬ ਤੋਂ ਆਏ ਬਾਈਕਰਸ ਗਰੁੱਪ ਦਾ ਇੱਕ ਮੈਂਬਰ ਦੇ ਨਾਲ ਹਾਦਸਾ ਹੁੰਦਾ ਹੈ ਜ਼ਬਰਦਸਤ ਓਵਰ ਸਪੀਡ ਦੇ ਕਰਕੇ ਦੱਸਿਆ ਜਾ ਰਿਹਾ ਹੈ ਕਿ ਪਹਿਲਾ ਸੜਕ ਦੇ ਵਿਚਾਲੇ ਡਰਾਈਵਰ ਟਕਰਾਂਦਾ ਔਰ ਉਸ ਤੋਂ ਬਾਅਦ ਦੂਜੇ ਪਾਸੇ ਸੜਕ ਦੇ ਪਲਟ ਕੇ ਕਾਰ ਦੇ ਵਿੱਚ ਜਾ ਕੇ ਇਹ ਮੁੰਡਾ ਵੱਜਦਾ ਇਸ ਦੌਰਾਨ ਉਸਨੇ ਹੈਲਮਟ ਜ਼ਰੂਰ ਪਾਇਆ ਹੋਇਆ ਸੀ ਜਿਸ ਦੇ ਕਰਕੇ ਉਸਦੀ ਜਾਨ ਜ਼ਰੂਰ ਬਚੀ ਹੈ ਪਰ ਗੰਭੀਰ ਸੱਟਾਂ ਉਸਦੇ ਲੱਗੀਆਂ ਨੇ ਤਾਂ ਕਾਰ ਦੀ ਪਿਛਲੀ ਸਾਈਡ ਦੇ ਉੱਤੇ ਕਾਫੀ ਨੁਕਸਾਨ ਵੀ ਪਹੁੰਚਦਾ ਔਰ ਇਹ ਵੀਡੀਓ ਦੇ ਵਿੱਚ ਜਿਹੜਾ ਮੁੰਡਾ ਬਾਈਕ ਦੇ ਉੱਤੇ ਸਵਾਰ ਵੇਖ ਰਹੇ ਉਹ ਪੰਜਾਬ ਦਾ ਦੱਸਿਆ ਜਾ ਰਿਹਾ ਹਿਮਾਚਲ ਗਿਆ ਸੀ ਘੁੰਮਣ ਫਿਰਨ ਦੇ ਲਈ ਆਪਣੇ ਦੋਸਤਾ ਦੇ ਨਾਲ ਤੇ ਉਸ ਤੋਂ ਬਾਅਦ ਇੱਕ ਹੱਥ ਦੇ ਨਾਲ ਬਾਈਕ ਚਲਾ ਰਿਆ ਹੁੰਦਾ ਤੇ ਉਸ ਤੋਂ ਬਾਅਦ ਹਾਦਸਾ ਹੁੰਦਾ ਇਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਤਿੰਨ ਤਰੀਕੇ ਦੀ ਅਲੱਗ-ਅਲੱਗ ਵੀਡੀਓ ਸਾਹਮਣੇ ਆਈ ਹੈ ਜਿਦੇ ਵਿੱਚ ਪਹਿਲਾ ਬਾਈਕ ਦੇ ਉੱਤੇ ਖੱਤ ਦੇ ਨਾਲੋਂ ਵੀ ਬਾਈਕ ਚਲਾ ਰਿਆ ਹੁੰਦਾ ਔਰ ਉਸ ਤੋਂ ਬਾਅਦ ਜਦੋਂ ਉਸ ਦਾ ਕੰਟਰੋਲ ਬਾਈਕ ਦੇ ਉੱਤੇ ਖੋ ਜਾਂਦਾ ਉਸ ਤੋਂ ਬਾਅਦ ਸਿੱਧਾ ਜਾ ਕੇ ਇੱਕ ਗੱਡੀ ਦੇ ਵਿੱਚ ਜਾ ਕੇ ਵੱਜਦਾ ਜਿਸ ਤੋਂ ਬਾਅਦ ਉਹ ਪਲਟ ਜਾਂਦਾ ਹੈ ਹਾਲਾਂਕਿ ਇਸ ਹਾਦਸੇ ਤੋਂ ਬਾਅਦ ਉਸਦੇ ਦੋਸਤਾਂ ਮਿੱਤਰਾਂ ਦੇ ਵੱਲੋਂ ਜਿਨ੍ਹਾਂ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਸੀ ਉਸ ਦੀ ਜ਼ਰੂਰ ਮਦਦ ਕੀਤੀ ਜਾਂਦੀ ਹੈ ਔਰ ਉਸ ਨੂੰ ਹਸਪਤਾਲ ਵੀ ਪਹੁੰਚਦਾ ਕੀਤਾ ਜਾਂਦਾ ਪਰ ਉਹਨਾਂ ਸਟੰਟ ਬਾਜ਼ਸ ਦੇ ਲਈ ਇਹ ਜ਼ਰੂਰ ਇੱਕ ਸਬਕ ਬਣ ਕੇ ਵੀਡੀਓ ਸਾਹਮਣੇ ਆਈ ਹੈ ਜੋ ਮੁੰਡੇ ਇਸ ਤਰੀਕੇ ਦੇ ਦੇ ਸਟੰਟ ਜਿਹੜੇ ਨੇ ਹਿਮਾਚਲ ਦੇ ਵਿੱਚ ਜਾ ਕੇ ਕਰਦੇ ਨੇ ਖਾਸ ਕਰਕੇ ਉਹ ਬਾਈਕਰਸ ਜੋ ਕਿ ਪੰਜਾਬ ਤੋਂ ਜਾਂਦੇ ਨੇ ਤਾਂ ਜੇ ਹਾ ਹਾਤ ਸਾ ਤੁਹਾਡੇ ਨਾਲ ਨਾ ਹੋਵੇ ਤੁਸੀਂ ਵੀ ਸਤਰਕ ਰਿਆ ਕਰੋ ਔਰ ਤੁਸੀਂ ਦੇਖੋ ਇੱਕ ਹੱਥ ਦੇ ਨਾਲ ਬਾਈਕ ਚਲਾਣੀ ਇਸ ਪੰਜਾਬੀ ਮੁੰਡੇ ਨੂੰ ਮਹਿੰਗੀ ਪੈ ਗਈ। ਡੈਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ ਇੱਕ ਹੱਥ ਦੇ ਨਾਲ ਬਾਈਕ ਚਲਾਣਾ ਇਸ ਪੰਜਾਬੀ ਟੂਰਿਸਟ ਨੂੰ ਮਹਿੰਗਾ ਪੈ ਗਿਆ ਤਾਂ ਹਿਮਾਚਲ ਦੇ ਵੱਲ ਇੱਕ ਬਾਈਕ ਟੂਰਿਸਟ ਦਾ ਗਰੁੱਪ ਜਿਹੜਾ ਦੋਸਤਾਂ ਦਾ ਜਾਂਦਾ ਔਰ ਉੱਥੇ ਜਾ ਕੇ ਇੱਕ ਹੱਥ ਦੇ ਨਾਲ ਇਹ ਮੁੰਡਾ ਬਾਈਕ ਚਲਾ ਰਿਹਾ ਹੁੰਦਾ ਔਰ ਸਟੰਟ ਕਰ ਰਿਹਾ ਹੁੰਦਾ ਸੜਕ ਦੇ ਉੱਤੇ ਔਰ ਹਾਦਸਾ ਗ੍ਰਸ ਇਸ ਦੀ ਬਾਈਕ ਹੋ ਜਾਂਦੀ ਹੈ ਵੀਡੀਓ ਸਾਹਮਣੇ ਆਈ ਹੈ ਕਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਵਿੱਚ ਪੰਜਾਬ ਤੋਂ ਆਏ ਬਾਈਕਰਸ ਗਰੁੱਪ ਦਾ ਇੱਕ ਮੈਂਬਰ ਦੇ ਨਾਲ ਹਾਦਸਾ ਹੁੰਦਾ ਹੈ ਜ਼ਬਰਦਸਤ ਓਵਰ ਸਪੀਡ ਦੇ ਕਰਕੇ ਦੱਸਿਆ ਜਾ ਰਿਹਾ ਹੈ ਕਿ ਪਹਿਲਾ ਸੜਕ ਦੇ ਵਿਚਾਲੇ ਡਰਾਈਵਰ ਕਰੌਂਦਾ ਹੈ ਔਰ ਉਸ ਤੋਂ ਬਾਅਦ ਦੂਜੇ ਪਾਸੇ ਸੜਕ ਦੇ ਪਲਟ ਕੇ ਕਾਰ ਦੇ ਵਿੱਚ ਜਾ ਕੇ ਇਹ ਮੁੰਡਾ ਵੱਜਦਾ ਇਸ ਦੌਰਾਨ ਉਸਨੇ ਹੈਲਮਟ ਜ਼ਰੂਰ ਪਾਇਆ ਹੋਇਆ ਸੀ ਜਿਸ ਦੇ ਕਰਕੇ ਉਸਦੀ ਜਾਨ ਜ਼ਰੂਰ ਬਚੀ ਹੈ ਪਰ ਗੰਭੀਰ ਸੱਟਾਂ ਉਸਦੇ ਲੱਗੀਆਂ ਨੇ ਤਾਂ ਕਾਰ ਦੀ ਪਿਛਲੀ ਸਾਈਡ ਦੇ ਉੱਤੇ ਕਾਫੀ ਨੁਕਸਾਨ ਵੀ ਪਹੁੰਚਦਾ ਹੈ ਔਰ ਇਹ ਵੀਡੀਓ ਦੇ ਵਿੱਚ ਜਿਹੜਾ ਮੁੰਡਾ ਬਾਈਕ ਦੇ ਉੱਤੇ ਸਵਾਰ ਵੇਖ ਰਹੇ ਹੋ ਉਹ ਪੰਜਾਬ ਦਾ ਦੱਸਿਆ ਜਾ ਰਿਹਾ ਹਿਮਾਚਲ ਗਿਆ ਸੀ ਘੁੰਮਣ ਫਿਰਨ ਦੇ ਲਈ ਆਪਣੇ ਦੋਸਤਾ ਦੇ ਨਾਲ ਤੇ ਉਸ ਤੋਂ ਬਾਅਦ ਇੱਕ ਹੱਥ ਦੇ ਨਾਲ ਬਾਈਕ ਚਲਾ ਰਿਆ ਹੁੰਦਾ ਤੇ ਉਸ ਤੋਂ ਬਾਅਦ ਹਾਦਸਾ ਹੁੰਦਾ ਇਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਤਿੰਨ ਤਰੀਕੇ ਦੀ ਅਲੱਗ-ਅਲੱਗ ਵੀਡੀਓ ਸਾਹਮਣੇ ਆਈ ਹੈ ਜਿਦੇ ਵਿੱਚ ਪਹਿਲਾ ਬਾਈਕ ਦੇ ਉੱਤੇ ਖੱਤ ਦੇ ਨਾਲ ਉਹ ਬਾਈਕ ਚਲਾ ਰਿਆ ਹੁੰਦਾ ਔਰ ਉਸ ਤੋਂ ਬਾਅਦ ਜਦੋਂ ਉਸ ਦਾ ਕੰਟਰੋਲ ਬਾਈਕ ਦੇ ਉੱਤੋਂ ਖੋ ਜਾਂਦਾ ਉਸ ਤੋਂ ਬਾਅਦ ਸਿੱਧਾ ਜਾ ਕੇ ਇੱਕ ਗੱਡੀ ਦੇ ਵਿੱਚ ਜਾ ਕੇ ਵੱਜਦਾ ਜਿਸ ਤੋਂ ਬਾਅਦ ਉਹ ਪਲਟ ਜਾਂਦਾ ਹੈ ਹਾਲਾਂਕਿ ਇਸ ਹਾਦਸੇ ਤੋਂ ਬਾਅਦ ਉਸਦੇ ਦੋਸਤਾਂ ਮਿੱਤਰਾਂ ਦੇ ਵੱਲੋਂ ਜਿਨ੍ਹਾਂ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਸੀ ਉਸ ਦੀ ਜ਼ਰੂਰ ਮਦਦ ਕੀਤੀ ਜਾਂਦੀ ਹੈ ਔਰ ਉਸ ਨੂੰ ਹਸਪਤਾਲ ਵੀ ਪਹੁੰਚਦਾ ਕੀਤਾ ਜਾਂਦਾ ਪਰ ਉਹਨਾਂ ਸਟੰਟ ਬਾਜ਼ਸ ਦੇ ਲਈ ਇਹ ਜ਼ਰੂਰ ਇੱਕ ਸਬਕ ਬਣ ਕੇ ਵੀਡੀਓ ਸਾਹਮਣੇ ਆਈ ਹੈ ਜੋ ਮੁੰਡੇ ਇਸ ਤਰੀਕੇ ਦੇ ਦੇ ਸਟੰਟ ਜਿਹੜੇ ਨੇ ਹਿਮਾਚਲ ਦੇ ਵਿੱਚ ਜਾ ਕੇ ਕਰਦੇ ਨੇ ਖਾਸ ਕਰਕੇ ਉਹ ਬਾਈਕਰਸ ਜੋ ਕਿ ਪੰਜਾਬ ਤੋਂ ਜਾਂਦੇ ਨੇ ਤਾਂ ਜੇ ਹਾ ਹਾਤਸਾ ਤੁਹਾਡੇ ਨਾਲ ਨਾ ਹੋਵੇ ਤੁਸੀਂ ਵੀ ਸਤਰਕ ਰਿਆ ਕਰੋ ਔਰ ਤੁਸੀਂ ਦੇਖੋ ਇੱਕ ਹੱਥ ਦੇ ਨਾਲ ਬਾਈਕ ਚਲਾਣੀ ਇਸ ਪੰਜਾਬੀ ਮੁੰਡੇ ਨੂੰ ਮਹਿੰਗੀ ਪੈ ਗਈ ਡੇਲੀਪੋਸ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਖਾ ਸੰਦੀਪ ਇੱਕ ਹੱਥ ਦੇ ਨਾਲ ਬਾਈਕ ਚਲਾਣਾ ਇਸ ਪੰਜਾਬੀ ਟੂਰਿਸਟ ਨੂੰ ਮਹਿੰਗਾ ਪੈ ਗਿਆ ਤਾਂ ਹਿਮਾਚਲ ਦੇ ਵੱਲ ਇੱਕ ਬਾਈਕ ਟੂਰਿਸਟ ਦਾ ਗਰੁੱਪ ਜਿਹੜਾ ਦੋਸਤਾਂ ਦਾ ਜਾਂਦਾ ਔਰ ਉੱਥੇ ਜਾ ਕੇ ਇੱਕ ਹੱਥ ਦੇ ਨਾਲ ਇਹ ਮੁੰਡਾ ਬਾਈਕ ਚਲਾ ਰਿਹਾ ਹੁੰਦਾ ਔਰ ਸਟੰਟ ਕਰ ਰਿਹਾ ਹੁੰਦਾ ਸੜਕ ਦੇ ਉੱਤੇ ਔਰ ਹਾਦਸਾ ਗ੍ਰਸ ਇਸ ਦੀ ਬਾਈਕ ਹੋ ਜਾਂਦੀ ਹੈ ਵੀਡੀਓ ਸਾਹਮਣੇ ਆਈ ਹੈ ਕਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਵਿੱਚ ਪੰਜਾਬ ਤੋਂ ਆਏ ਬਾਈਕਰਸ ਗਰੁੱਪ ਦਾ ਇੱਕ ਮੈਂਬਰ ਦੇ ਨਾਲ ਹਾਦਸਾ ਹੁੰਦਾ ਹੈ ਜ਼ਬਰਦਸਤ ਓਵਰ ਸਪੀਡ ਦੇ ਕਰਕੇ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਸੜਕ ਦੇ ਵਿਚਾਲੇ ਡਰਾਈਵਰ ਟਕਰੌਂਦਾ ਔਰ ਉਸ ਤੋਂ ਬਾਅਦ ਦੂਜੇ ਪਾਸੇ ਸੜਕ ਦੇ ਪਲਟ ਕੇ ਕਾਰ ਦੇ ਵਿੱਚ ਜਾ ਕੇ ਇਹ ਮੁੰਡਾ ਵੱਜਦਾ ਇਸ ਦੌਰਾਨ ਉਸਨੇ ਹੈਲਮਟ ਜ਼ਰੂਰ ਪਾਇਆ ਹੋਇਆ ਸੀ ਜਿਸ ਦੇ ਕਰਕੇ ਉਸਦੀ ਜਾਨ ਜ਼ਰੂਰ ਬਚੀ ਹੈ ਪਰ ਗੰਭੀਰ ਸੱਟਾਂ ਉਸਦੇ ਲੱਗੀਆਂ ਨੇ ਤਕਾਰ ਦੀ ਪਿਛਲੀ ਸਾਈਡ ਦੇ ਉੱਤੇ ਕਾਫੀ ਨੁਕਸਾਨ ਵੀ ਪਹੁੰਚਦਾ ਹੈ ਔਰ ਇਹ ਵੀਡੀਓ ਦੇ ਵਿੱਚ ਤੇ ਜਿਹੜਾ ਮੁੰਡਾ ਬਾਈਕ ਦੇ ਉੱਤੇ ਸਵਾਰ ਵੇਖ ਰਿਓ ਉਹ ਪੰਜਾਬ ਦਾ ਦੱਸਿਆ ਜਾ ਰਿਹਾ ਹਿਮਾਚਲ ਗਿਆ ਸੀ ਘੁੰਮਣ ਫਿਰਨ ਦੇ ਲਈ ਆਪਣੇ ਦੋਸਤਾਂ ਦੇ ਨਾਲ ਤੇ ਉਸ ਤੋਂ ਬਾਅਦ ਇੱਕ ਹੱਥ ਦੇ ਨਾਲ ਬਾਈਕ ਚਲਾ ਰਿਆ ਹੁੰਦਾ ਤੇ ਉਸ ਤੋਂ ਬਾਅਦ ਹਾਦਸਾ ਹੁੰਦਾ ਇਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਤਿੰਨ ਤਰੀਕੇ ਦੀ ਅਲੱਗ-ਅਲੱਗ ਵੀਡੀਓ ਸਾਹਮਣੇ ਆਈ ਹੈ ਜਿਦੇ ਵਿੱਚ ਪਹਿਲਾ ਬਾਈਕ ਦੇ ਉੱਤੇ ਖੱਤ ਦੇ ਨਾਲੋਂ ਵੀ ਬਾਈਕ ਚਲਾ ਰਿਆ ਹੁੰਦਾ ਔਰ ਉਸ ਤੋਂ ਬਾਅਦ ਜਦੋਂ ਉਸ ਦਾ ਕੰਟਰੋਲ ਬਾਈਕ ਦੇ ਉੱਤੋਂ ਖੋ ਜਾਂਦਾ ਉਸ ਤੋਂ ਬਾਅਦ ਸਿੱਧਾ ਜਾ ਕੇ ਇੱਕ ਗੱਡੀ ਦੇ ਵਿੱਚ ਜਾ ਕੇ ਵੱਜਦਾ ਜਿਸ ਤੋਂ ਬਾਅਦ ਉਹ ਪਲਟ ਜਾਂਦਾ ਹਾਲਾਂਕਿ ਇਸ ਹਾਦਸੇ ਤੋਂ ਬਾਅਦ ਉਸ ਦੇ ਦੋਸਤਾਂ ਮਿੱਤਰਾਂ ਦੇ ਵੱਲੋਂ ਜਿਨ੍ਹਾਂ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਸੀ ਉਸ ਦੀ ਜ਼ਰੂਰ ਮਦਦ ਕੀਤੀ ਜਾਂਦੀ ਹੈ ਔਰ ਉਸ ਨੂੰ ਹਸਪਤਾਲ ਵੀ ਪਹੁੰਚਦਾ ਕੀਤਾ ਜਾਂਦਾ ਪਰ ਉਹਨਾਂ ਸਟੰਟ ਬਾਜ਼ਸ ਦੇ ਲਈ ਇਹ ਜ਼ਰੂਰ ਇੱਕ ਸਬਕ ਬਣ ਕੇ ਵੀਡੀਓ ਸਾਹਮਣੇ ਆਈ ਹੈ ਜੋ ਮੁੰਡੇ ਇਸ ਤਰੀਕੇ ਦੇ ਦੇ ਸਟੰਟ ਜਿਹੜੇ ਨੇ ਹਿਮਾਚਲ ਦੇ ਵਿੱਚ ਜਾ ਕੇ ਕਰਦੇ ਨੇ ਖਾਸ ਕਰਕੇ ਉਹ ਬਾਈਕਰਸ ਜੋ ਕਿ ਪੰਜਾਬ ਤੋਂ ਜਾਂਦੇ ਨੇ ਤਾਂ ਜੇ ਹਾ ਹਾਦਸਾ ਤੁਹਾਡੇ ਨਾਲ ਨਾ ਹੋਵੇ ਤੁਸੀਂ ਵੀ ਸਤਰਕ ਰਿਆ ਕਰੋ ਔਰ ਤੁਸੀਂ ਦੇਖੋ ਇੱਕ ਖਾਦੇ ਨਾਲ ਬਾਈਕ ਚਲਾਣੀ ਇਸ ਪੰਜਾਬੀ ਮੁੰਡੇ ਨੂੰ ਮਹਿੰਗੀ ਪੈ ਗਈ। ਢੇਲੀਪੋਸ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਖਾ ਸੰਦੀਪ। ਇੱਕ ਹੱਥ ਦੇ ਨਾਲ ਬਾਈਕ ਚਲਾਣਾ ਇਸ ਪੰਜਾਬੀ ਟੂਰਿਸਟ ਨੂੰ ਮਹਿੰਗਾ ਪੈ ਗਿਆ ਤਾਂ ਹਿਮਾਚਲ ਦੇ ਵੱਲ ਇੱਕ ਬਾਈਕ ਟੂਰਿਸਟ ਦਾ ਗਰੁੱਪ ਜਿਹੜਾ ਦੋਸਤਾਂ ਦਾ ਜਾਂਦਾ ਔਰ ਉੱਥੇ ਜਾ ਕੇ ਇੱਕ ਹੱਥ ਦੇ ਨਾਲ ਇਹ ਮੁੰਡਾ ਬਾਈਕ ਚਲਾ ਰਿਹਾ ਹੁੰਦਾ ਔਰ ਸਟੰਟ ਕਰ ਰਿਹਾ ਹੁੰਦਾ ਸੜਕ ਦੇ ਉੱਤੇ ਔਰ ਹਾਦਸਾ ਗ੍ਰਸ ਇਸ ਦੀ ਬਾਈਕ ਹੋ ਜਾਂਦੀ ਹੈ ਵੀਡੀਓ ਸਾਹਮਣੇ ਆਈ ਹੈ ਕਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਵਿੱਚ ਪੰਜਾਬ ਤੋਂ ਆਏ ਬਾਈਕਰਸ ਗਰੁੱਪ ਦਾ ਇੱਕ ਮੈਂਬਰ ਦੇ ਨਾਲ ਹਾਦਸਾ ਹੁੰਦਾ ਹੈ ਜ਼ਬਰਦਸਤ ਓਵਰ ਸਪੀਡ ਦੇ ਕਰਕੇ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਸੜਕ ਦੇ ਵਿਚਾਲੇ ਡਰਾਈਵਰ ਟਕਰਾਂਦਾ ਔਰ ਉਸ ਤੋਂ ਬਾਅਦ ਦੂਜੇ ਪਾਸੇ ਸੜਕ ਦੇ ਪਲਟ ਕੇ ਕਾਰ ਦੇ ਵਿੱਚ ਜਾ ਕੇ ਇਹ ਮੁੰਡਾ ਵੱਜਦਾ ਇਸ ਦੌਰਾਨ ਉਸਨੇ ਹੈਲਮਟ ਜ਼ਰੂਰ ਪਾਇਆ ਹੋਇਆ ਸੀ ਜਿਸ ਦੇ ਕਰਕੇ ਉਸਦੀ ਜਾਨ ਜ਼ਰੂਰ ਬਚੀ ਹੈ ਪਰ ਗੰਭੀਰ ਸੱਟਾਂ ਉਸਦੇ ਲੱਗੀਆਂ ਨੇ ਤਕਾਰ ਦੀ ਪਿਛਲੀ ਸਾਈਡ ਦੇ ਉੱਤੇ ਕਾਫੀ ਨੁਕਸਾਨ ਵੀ ਪਹੁੰਚਦਾ ਹੈ ਔਰ ਇਹ ਵੀਡੀਓ ਦੇ ਵਿੱਚ ਤੇ ਸੀ ਜਿਹੜਾ ਮੁੰਡਾ ਬਾਈਕ ਦੇ ਉੱਤੇ ਸਵਾਰ ਵੇਖ ਰਿਓ ਉਹ ਪੰਜਾਬ ਦਾ ਦੱਸਿਆ ਜਾ ਰਿਹਾ ਹਿਮਾਚਲ ਗਿਆ ਸੀ ਘੁੰਮਣ ਫਿਰਨ ਦੇ ਲਈ ਆਪਣੇ ਦੋਸਤਾਂ ਦੇ ਨਾਲ ਤੇ ਉਸ ਤੋਂ ਬਾਅਦ ਇੱਕ ਹੱਥ ਦੇ ਨਾਲ ਬਾਈਕ ਚਲਾ ਰਿਆ ਹੁੰਦਾ ਤੇ ਉਸ ਤੋਂ ਬਾਅਦ ਹਾਦਸਾ ਹੁੰਦਾ ਇਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਤਿੰਨ ਤਰੀਕੇ ਦੀ ਅਲੱਗ-ਅਲੱਗ ਵੀਡੀਓ ਸਾਹਮਣੇ ਆਈ ਹੈ ਜਿਦੇ ਵਿੱਚ ਪਹਿਲਾ ਬਾਈਕ ਦੇ ਉੱਤੇ ਖੱਤ ਦੇ ਨਾਲੋਂ ਵੀ ਬਾਈਕ ਚਲਾ ਰਿਆ ਹੁੰਦਾ ਔਰ ਉਸ ਤੋਂ ਬਾਅਦ ਜਦੋਂ ਉਸ ਦਾ ਕੰਟਰੋਲ ਬਾਈਕ ਦੇ ਉੱਤੋਂ ਖੋ ਜਾਂਦਾ ਉਸ ਤੋਂ ਬਾਅਦ ਸਿੱਧਾ ਜਾ ਕੇ ਇੱਕ ਗੱਡੀ ਦੇ ਵਿੱਚ ਜਾ ਕੇ ਵੱਜਦਾ ਜਿਸ ਤੋਂ ਬਾਅਦ ਉਹ ਪਲਟ ਜਾਂਦਾ ਹਾਲਾਂਕਿ ਇਸ ਹਾਦਸੇ ਤੋਂ ਬਾਅਦ ਉਸ ਦੇ ਦੋਸਤਾਂ ਮਿੱਤਰਾਂ ਦੇ ਵੱਲੋਂ ਜਿਨ੍ਹਾਂ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਸੀ ਉਸ ਦੀ ਜ਼ਰੂਰ ਮਦਦ ਕੀਤੀ ਜਾਂਦੀ ਹੈ ਔਰ ਉਸ ਨੂੰ ਹਸਪਤਾਲ ਵੀ ਪਹੁੰਚਦਾ ਕੀਤਾ ਜਾਂਦਾ ਪਰ ਉਹਨਾਂ ਸਟੰਟ ਬਾਜ਼ਸ ਦੇ ਲਈ ਇਹ ਜ਼ਰੂਰ ਇੱਕ ਸਬਕ ਬਣ ਕੇ ਵੀਡੀਓ ਸਾਹਮਣੇ ਆਈ ਹੈ ਜੋ ਮੁੰਡੇ ਇਸ ਤਰੀਕੇ ਦੇ ਦੇ ਸਟੰਟ ਜਿਹੜੇ ਨੇ ਹਿਮਾਚਲ ਦੇ ਵਿੱਚ ਜਾ ਕੇ ਕਰਦੇ ਨੇ ਖਾਸ ਕਰਕੇ ਉਹ ਬਾਈਕਰਸ ਜੋ ਕਿ ਪੰਜਾਬ ਤੋਂ ਜਾਂਦੇ ਨੇ ਤਾਂ ਜੇ ਹਾ ਹਾਦਸਾ ਤੁਹਾਡੇ ਨਾਲ ਨਾ ਹੋਵੇ ਤੁਸੀਂ ਵੀ ਸਤਰਕ ਰਿਆ ਕਰੋ ਔਰ ਤੁਸੀਂ ਦੇਖੋ ਇੱਕ ਖਾਦੇ ਨਾਲ ਬਾਈਕ ਚਲਾਣੀ ਇਸ ਪੰਜਾਬੀ ਮੁੰਡੇ ਨੂੰ ਮਹਿੰਗੀ ਪੈ ਗਈ। ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਇੱਕ ਹੱਥ ਦੇ ਨਾਲ ਬਾਈਕ ਚਲਾਣਾ ਇਸ ਪੰਜਾਬੀ ਟੂਰਿਸਟ ਨੂੰ ਮਹਿੰਗਾ ਪੈ ਗਿਆ ਤਾਂ ਹਿਮਾਚਲ ਦੇ ਵੱਲ ਇੱਕ ਬਾਈਕ ਟੂਰਿਸਟ ਦਾ ਗਰੁੱਪ ਜਿਹੜਾ ਦੋਸਤਾਂ ਦਾ ਜਾਂਦਾ ਔਰ ਉੱਥੇ ਜਾ ਕੇ ਇੱਕ ਹੱਥ ਦੇ ਨਾਲ ਇਹ ਮੁੰਡਾ ਬਾਈਕ ਚਲਾ ਰਿਹਾ ਹੁੰਦਾ ਔਰ ਸਟੰਟ ਕਰ ਰਿਹਾ ਹੁੰਦਾ ਸੜਕ ਦੇ ਉੱਤੇ ਔਰ ਹਾਦਸਾ ਗ੍ਰਸ ਇਸ ਦੀ ਬਾਈਕ ਹੋ ਜਾਂਦੀ ਹੈ ਵੀਡੀਓ ਸਾਹਮਣੇ ਆਈ ਹੈ ਕਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਵਿੱਚ ਪੰਜਾਬ ਤੋਂ ਆਏ ਬਾਈਕਰਸ ਗਰੁੱਪ ਦਾ ਇੱਕ ਮੈਂਬਰ ਦੇ ਨਾਲ ਹਾਦਸਾ ਹੁੰਦਾ ਹੈ ਜ਼ਬਰਦਸਤ ਉਪਰ ਸਪੀਡ ਦੇ ਕਰਕੇ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਸੜਕ ਦੇ ਵਿਚਾਲੇ ਡਰਾਈਵਰ ਟਕਰਾਂਦਾ ਔਰ ਉਸ ਤੋਂ ਬਾਅਦ ਦੂਜੇ ਪਾਸੇ ਸੜਕ ਦੇ ਪਲਟ ਕੇ ਕਾਰ ਦੇ ਵਿੱਚ ਜਾ ਕੇ ਇਹ ਮੁੰਡਾ ਵੱਜਦਾ ਇਸ ਦੌਰਾਨ ਉਸਨੇ ਹੈਲਮਟ ਜ਼ਰੂਰ ਪਾਇਆ ਹੋਇਆ ਸੀ ਜਿਸ ਦੇ ਕਰਕੇ ਉਸਦੀ ਜਾਨ ਜ਼ਰੂਰ ਬਚੀ ਹੈ ਪਰ ਗੰਭੀਰ ਸੱਟਾਂ ਉਸਦੇ ਲੱਗੀਆਂ ਨੇ ਤਕਾਰ ਦੀ ਪਿਛਲੀ ਸਾਈਡ ਦੇ ਉੱਤੇ ਕਾਫੀ ਨੁਕਸਾਨ ਵੀ ਪਹੁੰਚਦਾ ਹੈ ਔਰ ਇਹ ਵੀਡੀਓ ਦੇ ਵਿੱਚ ਤੇ ਸੀ ਜਿਹੜਾ ਮੁੰਡਾ ਬਾਈਕ ਦੇ ਉੱਤੇ ਸਵਾਰ ਵੇਖ ਰਿਓ ਉਹ ਪੰਜਾਬ ਦਾ ਦੱਸਿਆ ਜਾ ਰਿਹਾ ਹਿਮਾਚਲ ਗਿਆ ਸੀ ਘੁੰਮਣ ਫਿਰਨ ਦੇ ਲਈ ਆਪਣੇ ਦੋਸਤਾਂ ਦੇ ਨਾਲ ਤੇ ਉਸ ਤੋਂ ਬਾਅਦ ਇੱਕ ਹੱਥ ਦੇ ਨਾਲ ਬਾਈਕ ਚਲਾ ਰਿਆ ਹੁੰਦਾ ਤੇ ਉਸ ਤੋਂ ਬਾਅਦ ਹਾਦਸਾ ਹੁੰਦਾ ਹੈ ਇਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਤਿੰਨ ਤਰੀਕੇ ਦੀ ਅਲੱਗ-ਅਲੱਗ ਵੀਡੀਓ ਸਾਹਮਣੇ ਆਈ ਹੈ ਜਿਦੇ ਵਿੱਚ ਪਹਿਲਾ ਬਾਈਕ ਦੇ ਉੱਤੇ ਖੱਤ ਦੇ ਨਾਲੋਂ ਵੀ ਬਾਈਕ ਚਲਾ ਰਿਆ ਹੁੰਦਾ ਔਰ ਉਸ ਤੋਂ ਬਾਅਦ ਜਦੋਂ ਉਸ ਦਾ ਕੰਟਰੋਲ ਬਾਈਕ ਦੇ ਉੱਤੋਂ ਖੋ ਜਾਂਦਾ ਉਸ ਤੋਂ ਬਾਅਦ ਸਿੱਧਾ ਜਾ ਕੇ ਇੱਕ ਗੱਡੀ ਦੇ ਵਿੱਚ ਜਾ ਕੇ ਵੱਜਦਾ ਜਿਸ ਤੋਂ ਬਾਅਦ ਉਹ ਪਲਟ ਜਾਂਦਾ ਹਾਲਾਂਕਿ ਇਸ ਹਾਦਸੇ ਤੋਂ ਬਾਅਦ ਉਸ ਦੇ ਦੋਸਤਾਂ ਮਿੱਤਰਾਂ ਦੇ ਵੱਲੋਂ ਜਿਨ੍ਹਾਂ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਸੀ ਉਸ ਦੀ ਜ਼ਰੂਰ ਮਦਦ ਕੀਤੀ ਜਾਂਦੀ ਹੈ ਔਰ ਉਸ ਨੂੰ ਹਸਪਤਾਲ ਵੀ ਪਹੁੰਚਦਾ ਕੀਤਾ ਜਾਂਦਾ ਪਰ ਉਹਨਾਂ ਸਟੰਟ ਬਾਜ਼ਸ ਦੇ ਲਈ ਇਹ ਜ਼ਰੂਰ ਇੱਕ ਸਬਕ ਬਣ ਕੇ ਵੀਡੀਓ ਸਾਹਮਣੇ ਆਈ ਹੈ ਜੋ ਮੁੰਡੇ ਇਸ ਤਰੀਕੇ ਦੇ ਦੇ ਸਟੰਟ ਜਿਹੜੇ ਨੇ ਹਿਮਾਚਲ ਦੇ ਵਿੱਚ ਜਾ ਕੇ ਕਰਦੇ ਨੇ ਖਾਸ ਕਰਕੇ ਉਹ ਬਾਈਕਰਸ ਜੋ ਕਿ ਪੰਜਾਬ ਤੋਂ ਜਾਂਦੇ ਨੇ ਤਾਂ ਜੇ ਹਾ ਹਾਦਸਾ ਤੁਹਾਡੇ ਨਾਲ ਨਾ ਹੋਵੇ ਤੁਸੀਂ ਵੀ ਸਤਰਕ ਰਿਹਾ ਕਰੋ ਔਰ ਤੁਸੀਂ ਦੇਖੋ ਇੱਕ ਖਾਦੇ ਨਾਲ ਬਾਈਕ ਚਲਾਣੀ ਇਸ ਪੰਜਾਬੀ ਮੁੰਡੇ ਨੂੰ ਮਹਿੰਗੀ ਪੈ ਗਈ। ਡੈਲੀਪੋਸ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਇੱਕ ਹੱਥ ਦੇ ਨਾਲ ਬਾਈਕ ਚਲਾਣਾ ਇਸ ਪੰਜਾਬੀ ਟੂਰਿਸਟ ਨੂੰ ਮਹਿੰਗਾ ਪੈ ਗਿਆ। ਤਾਂ ਹਿਮਾਚਲ ਦੇ ਵੱਲ ਇੱਕ ਬਾਈਕ ਟੂਰਿਸਟ ਦਾ ਗਰੁੱਪ ਜਿਹੜਾ ਦੋਸਤਾਂ ਦਾ ਜਾਂਦਾ ਔਰ ਉੱਥੇ ਜਾ ਕੇ ਇੱਕ ਹੱਥ ਦੇ ਨਾਲ ਇਹ ਮੁੰਡਾ ਬਾਈਕ ਚਲਾ ਰਿਹਾ ਹੁੰਦਾ ਔਰ ਸਟੰਟ ਕਰ ਰਿਹਾ ਹੁੰਦਾ ਸੜਕ ਦੇ ਉੱਤੇ ਔਰ ਹਾਦਸਾ ਗ੍ਰਸ ਇਸ ਦੀ ਬਾਈਕ ਹੋ ਜਾਂਦੀ ਹੈ ਵੀਡੀਓ ਸਾਹਮਣੇ ਆਈ ਹੈ ਕਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਵਿੱਚ ਪੰਜਾਬ ਤੋਂ ਆਏ ਬਾਈਕਰਸ ਗਰੁੱਪ ਦਾ ਇੱਕ ਮੈਂਬਰ ਦੇ ਨਾਲ ਹਾਦਸਾ ਹੁੰਦਾ ਹੈ ਜ਼ਬਰਦਸਤ ਓਵਰ ਸਪੀਡ ਦੇ ਕਰਕੇ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਸੜਕ ਦੇ ਵਿਚਾਲੇ ਡਰਾਈਵਰ ਟਕਰਾਂਦਾ ਹੈ ਔਰ ਉਸ ਤੋਂ ਬਾਅਦ ਦੂਜੇ ਪਾਸੇ ਸੜਕ ਦੇ ਪਲਟ ਕੇ ਕਾਰ ਦੇ ਵਿੱਚ ਜਾ ਕੇ ਇਹ ਮੁੰਡਾ ਵੱਜਦਾ ਇਸ ਦੌਰਾਨ ਉਸਨੇ ਹੈਲਮਟ ਜ਼ਰੂਰ ਪਾਇਆ ਹੋਇਆ ਸੀ ਜਿਸ ਦੇ ਕਰਕੇ ਉਸਦੀ ਜਾਨ ਜ਼ਰੂਰ ਬਚੀ ਹੈ ਪਰ ਗੰਭੀਰ ਸੱਟਾਂ ਉਸਦੇ ਲੱਗੀਆਂ ਨੇ ਤਾਕਾਰ ਦੀ ਪਿਛਲੀ ਸਾਈਡ ਦੇ ਉੱਤੇ ਕਾਫੀ ਨੁਕਸਾਨ ਵੀ ਪਹੁੰਚਦਾ ਹੈ ਔਰ ਇਹ ਵੀਡੀਓ ਦੇ ਵਿੱਚ ਜਿਹੜਾ ਮੁੰਡਾ ਬਾਈਕ ਦੇ ਉੱਤੇ ਸਵਾਰ ਵੇਖ ਰਹੇ ਹੋ ਉਹ ਪੰਜਾਬ ਦਾ ਦੱਸਿਆ ਜਾ ਰਿਹਾ ਹਿਮਾਚਲ ਗਿਆ ਸੀ ਘੁੰਮਣ ਫਿਰਨ ਦੇ ਲਈ ਆਪਣੇ ਦੋਸਤਾਂ ਦੇ ਨਾਲ ਤੇ ਉਸ ਤੋਂ ਬਾਅਦ ਇੱਕ ਹੱਥ ਦੇ ਨਾਲ ਬਾਈਕ ਚਲਾ ਰਿਆ ਹੁੰਦਾ ਤੇ ਉਸ ਤੋਂ ਬਾਅਦ ਹਾਦਸਾ ਹੁੰਦਾ ਇਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਤਿੰਨ ਤਰੀਕੇ ਦੀ ਅਲੱਗ-ਅਲੱਗ ਵੀਡੀਓ ਸਾਹਮਣੇ ਆਈ ਹੈ ਜਿਦੇ ਵਿੱਚ ਪਹਿਲਾ ਬਾਈਕ ਦੇ ਉੱਤੇ ਖੱਤ ਦੇ ਨਾਲੋਂ ਵੀ ਬਾਈਕ ਚਲਾ ਰਿਆ ਹੁੰਦਾ ਔਰ ਉਸ ਤੋਂ ਬਾਅਦ ਜਦੋਂ ਉਸ ਦਾ ਕੰਟਰੋਲ ਬਾਈਕ ਦੇ ਉੱਤੋਂ ਖੋ ਜਾਂਦਾ ਉਸ ਤੋਂ ਬਾਅਦ ਸਿੱਧਾ ਜਾ ਕੇ ਇੱਕ ਗੱਡੀ ਦੇ ਵਿੱਚ ਜਾ ਕੇ ਵੱਜਦਾ ਜਿਸ ਤੋਂ ਬਾਅਦ ਉਹ ਪਲਟ ਜਾਂਦਾ ਹਾਲਾਂਕਿ ਇਸ ਹਾਦਸੇ ਤੋਂ ਬਾਅਦ ਉਸ ਦੇ ਦੋਸਤਾਂ ਮਿੱਤਰਾਂ ਦੇ ਵੱਲੋਂ ਜਿਨ੍ਹਾਂ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਸੀ ਉਸ ਦੀ ਜ਼ਰੂਰ ਮਦਦ ਕੀਤੀ ਜਾਂਦੀ ਹੈ ਔਰ ਉਸ ਨੂੰ ਹਸਪਤਾਲ ਵੀ ਪਹੁੰਚਦਾ ਕੀਤਾ ਜਾਂਦਾ ਪਰ ਉਹਨਾਂ ਸਟੰਟ ਬਾਜ਼ਸ ਦੇ ਲਈ ਇਹ ਜ਼ਰੂਰ ਇੱਕ ਸਬਕ ਬਣ ਕੇ ਵੀਡੀਓ ਸਾਹਮਣੇ ਆਈ ਹੈ ਜੋ ਮੁੰਡੇ ਇਸ ਤਰੀਕੇ ਦੇ ਦੇ ਸਟੰਟ ਜਿਹੜੇ ਨੇ ਹਿਮਾਚਲ ਦੇ ਵਿੱਚ ਜਾ ਕੇ ਕਰਦੇ ਨੇ ਖਾਸ ਕਰਕੇ ਉਹ ਬਾਈਕਰਸ ਜੋ ਕਿ ਪੰਜਾਬ ਤੋਂ ਜਾਂਦੇ ਨੇ ਤਾਂ ਜੇ ਹਾ ਹਾਦਸਾ ਤੁਹਾਡੇ ਨਾਲ ਨਾ ਹੋਵੇ ਤੁਸੀਂ ਵੀ ਸਤਰਕ ਰਿਆ ਕਰੋ ਔਰ ਤੁਸੀਂ ਦੇਖੋ ਇੱਕ ਖਾਦੇ ਨਾਲ ਬਾਈਕ ਚਲਾਣੀ ਇਸ ਪੰਜਾਬੀ ਮੁੰਡੇ ਨੂੰ ਮਹਿੰਗੀ ਪੈ ਗਈ। ਢੇਲੀਪੋਸ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਇੱਕ ਹੱਥ ਦੇ ਨਾਲ ਬਾਈਕ ਚਲਾਣਾ ਇਸ ਪੰਜਾਬੀ ਟੂਰਿਸਟ ਨੂੰ ਮਹਿੰਗਾ ਪੈ ਗਿਆ ਤਾਂ ਹਿਮਾਚਲ ਦੇ ਵੱਲ ਇੱਕ ਬਾਈਕ ਟੂਰਿਸਟ ਦਾ ਗਰੁੱਪ ਜਿਹੜਾ ਦੋਸਤਾਂ ਦਾ ਜਾਂਦਾ ਔਰ ਉੱਥੇ ਜਾ ਕੇ ਇੱਕ ਹੱਥ ਦੇ ਨਾਲ ਇਹ ਮੁੰਡਾ ਬਾਈਕ ਚਲਾ ਰਿਹਾ ਹੁੰਦਾ ਔਰ ਸਟੰਟ ਕਰ ਰਿਹਾ ਹੁੰਦਾ ਸੜਕ ਦੇ ਉੱਤੇ ਔਰ ਹਾਦਸਾ ਗ੍ਰਸ ਇਸ ਦੀ ਬਾਈਕ ਹੋ ਜਾਂਦੀ ਹੈ ਵੀਡੀਓ ਸਾਹਮਣੇ ਆਈ ਹੈ ਕਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਵਿੱਚ ਪੰਜਾਬ ਤੋਂ ਆਏ ਬਾਈਕਰਸ ਗਰੁੱਪ ਦਾ ਇੱਕ ਮੈਂਬਰ ਦੇ ਨਾਲ ਹਾਦਸਾ ਹੁੰਦਾ ਹੈ ਜ਼ਬਰਦਸਤ ਉਪਰ ਸਪੀਡ ਦੇ ਕਰਕੇ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਸੜਕ ਦੇ ਵਿਚਾਲੇ ਡਰਾਈਵਰ ਟਕਰਾਂਦਾ ਔਰ ਉਸ ਤੋਂ ਬਾਅਦ ਦੂਜੇ ਪਾਸੇ ਸੜਕ ਦੇ ਪਲਟ ਕੇ ਕਾਰ ਦੇ ਵਿੱਚ ਜਾ ਕੇ ਇਹ ਮੁੰਡਾ ਵੱਜਦਾ ਇਸ ਦੌਰਾਨ ਉਸਨੇ ਹੈਲਮਟ ਜ਼ਰੂਰ ਪਾਇਆ ਹੋਇਆ ਸੀ ਜਿਸ ਦੇ ਕਰਕੇ ਉਸਦੀ ਜਾਨ ਜ਼ਰੂਰ ਬਚੀ ਹੈ ਪਰ ਗੰਭੀਰ ਸੱਟਾਂ ਉਸਦੇ ਲੱਗੀਆਂ ਨੇ ਤਾਕਾਰ ਦੀ ਪਿਛਲੀ ਸਾਈਡ ਦੇ ਉੱਤੇ ਕਾਫੀ ਨੁਕਸਾਨ ਵੀ ਪਹੁੰਚਦਾ ਹੈ ਔਰ ਇਹ ਵੀਡੀਓ ਦੇ ਵਿੱਚ ਜਿਹੜਾ ਮੁੰਡਾ ਬਾਈਕ ਦੇ ਉੱਤੇ ਸਵਾਰ ਵੇਖ ਰਿਓ ਉਹ ਪੰਜਾਬ ਦਾ ਦੱਸਿਆ ਜਾ ਰਿਹਾ ਹਿਮਾਚਲ ਗਿਆ ਸੀ ਘੁੰਮਣ ਫਿਰਨ ਦੇ ਲਈ ਆਪਣੇ ਦੋਸਤਾਂ ਦੇ ਨਾਲ ਤੇ ਉਸ ਤੋਂ ਬਾਅਦ ਇੱਕ ਹੱਥ ਦੇ ਨਾਲ ਬਾਈਕ ਚਲਾ ਰਿਆ ਹੁੰਦਾ ਤੇ ਉਸ ਤੋਂ ਬਾਅਦ ਹਾਦਸਾ ਹੁੰਦਾ ਹੈ ਇਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਤਿੰਨ ਤਰੀਕੇ ਦੀ ਅਲੱਗ-ਅਲੱਗ ਵੀਡੀਓ ਸਾਹਮਣੇ ਆਈ ਹੈ ਜਿਦੇ ਵਿੱਚ ਪਹਿਲਾ ਬਾਈਕ ਦੇ ਉੱਤੇ ਖੱਤ ਦੇ ਨਾਲੋਂ ਵੀ ਬਾਈਕ ਚਲਾ ਰਿਆ ਹੁੰਦਾ ਔਰ ਉਸ ਤੋਂ ਬਾਅਦ ਜਦੋਂ ਉਸ ਦਾ ਕੰਟਰੋਲ ਬਾਈਕ ਦੇ ਉੱਤੋਂ ਖੋ ਜਾਂਦਾ ਉਸ ਤੋਂ ਬਾਅਦ ਸਿੱਧਾ ਜਾ ਕੇ ਇੱਕ ਗੱਡੀ ਦੇ ਵਿੱਚ ਜਾ ਕੇ ਵੱਜਦਾ ਜਿਸ ਤੋਂ ਬਾਅਦ ਉਹ ਪਲਟ ਜਾਂਦਾ ਹਾਲਾਂਕਿ ਇਸ ਹਾਦਸੇ ਤੋਂ ਬਾਅਦ ਉਸ ਦੇ ਦੋਸਤਾਂ ਮਿੱਤਰਾਂ ਦੇ ਵੱਲੋਂ ਜਿਨ੍ਹਾਂ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਸੀ ਉਸ ਦੀ ਜ਼ਰੂਰ ਮਦਦ ਕੀਤੀ ਜਾਂਦੀ ਹੈ ਔਰ ਉਸ ਨੂੰ ਹਸਪਤਾਲ ਵੀ ਪਹੁੰਚਦਾ ਕੀਤਾ ਜਾਂਦਾ ਪਰ ਉਹਨਾਂ ਸਟੰਟ ਬਾਜ਼ਸ ਦੇ ਲਈ ਇਹ ਜ਼ਰੂਰ ਇੱਕ ਸਬਕ ਬਣ ਕੇ ਵੀਡੀਓ ਸਾਹਮਣੇ ਆਈ ਹੈ ਜੋ ਮੁੰਡੇ ਇਸ ਤਰੀਕੇ ਦੇ ਦੇ ਸਟੰਟ ਜਿਹੜੇ ਨੇ ਹਿਮਾਚਲ ਦੇ ਵਿੱਚ ਜਾ ਕੇ ਕਰਦੇ ਨੇ ਖਾਸ ਕਰਕੇ ਉਹ ਬਾਈਕਰਸ ਜੋ ਕਿ ਪੰਜਾਬ ਤੋਂ ਜਾਂਦੇ ਨੇ ਤਾਂ ਜੇ ਹਾ ਹਾਦਸਾ ਤੁਹਾਡੇ ਨਾਲ ਨਾ ਹੋਵੇ ਤੁਸੀਂ ਵੀ ਸਤਰਕ ਰਿਹਾ ਕਰੋ ਔਰ ਤੁਸੀਂ ਦੇਖੋ ਇੱਕ ਖਾਦੇ ਨਾਲ ਬਾਈਕ ਚਲਾਣੀ ਇਸ ਪੰਜਾਬੀ ਮੁੰਡੇ ਨੂੰ ਮਹਿੰਗੀ ਪੈ ਗਈ। ਡੈਲੀਪੋਸ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਇੱਕ ਹੱਥ ਦੇ ਨਾਲ ਬਾਈਕ ਚਲਾਣਾ ਇਸ ਪੰਜਾਬੀ ਟੂਰਿਸਟ ਨੂੰ ਮਹਿੰਗਾ ਪੈ ਗਿਆ। ਤਾਂ ਹਿਮਾਚਲ ਦੇ ਵੱਲ ਇੱਕ ਬਾਈਕ ਟੂਰਿਸਟ ਦਾ ਗਰੁੱਪ ਜਿਹੜਾ ਦੋਸਤਾਂ ਦਾ ਜਾਂਦਾ ਔਰ ਉੱਥੇ ਜਾ ਕੇ ਇੱਕ ਹੱਥ ਦੇ ਨਾਲ ਇਹ ਮੁੰਡਾ ਬਾਈਕ ਚਲਾ ਰਿਹਾ ਹੁੰਦਾ ਔਰ ਸਟੰਟ ਕਰ ਰਿਹਾ ਹੁੰਦਾ ਸੜਕ ਦੇ ਉੱਤੇ ਔਰ ਹਾਦਸਾ ਗ੍ਰਸ ਇਸ ਦੀ ਬਾਈਕ ਹੋ ਜਾਂਦੀ ਹੈ ਵੀਡੀਓ ਸਾਹਮਣੇ ਆਈ ਹੈ ਕਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਵਿੱਚ ਪੰਜਾਬ ਤੋਂ ਆਏ ਬਾਈਕਰਸ ਗਰੁੱਪ ਦਾ ਇੱਕ ਮੈਂਬਰ ਦੇ ਨਾਲ ਹਾਦਸਾ ਹੁੰਦਾ ਹੈ ਜ਼ਬਰਦਸਤ ਓਵਰ ਸਪੀਡ ਦੇ ਕਰਕੇ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਸੜਕ ਦੇ ਵਿਚਾਲੇ ਡਰਾਈਵਰ ਟਕਰਾਂਦਾ ਹੈ ਔਰ ਉਸ ਤੋਂ ਬਾਅਦ ਦੂਜੇ ਪਾਸੇ ਸੜਕ ਦੇ ਪਲਟ ਕੇ ਕਾਰ ਦੇ ਵਿੱਚ ਜਾ ਕੇ ਇਹ ਮੁੰਡਾ ਵੱਜਦਾ ਇਸ ਦੌਰਾਨ ਉਸਨੇ ਹੈਲਮਟ ਜ਼ਰੂਰ ਪਾਇਆ ਹੋਇਆ ਸੀ ਜਿਸ ਦੇ ਕਰਕੇ ਉਸਦੀ ਜਾਨ ਜ਼ਰੂਰ ਬਚੀ ਹੈ ਪਰ ਗੰਭੀਰ ਸੱਟਾਂ ਉਸਦੇ ਲੱਗੀਆਂ ਨੇ ਤਕਾਰ ਦੀ ਪਿਛਲੀ ਸਾਈਡ ਦੇ ਉੱਤੇ ਕਾਫੀ ਨੁਕਸਾਨ ਵੀ ਪਹੁੰਚਦਾ ਹੈ ਔਰ ਇਹ ਵੀਡੀਓ ਦੇ ਵਿੱਚ ਤੇ ਸੀ ਜਿਹੜਾ ਮੁੰਡਾ ਬਾਈਕ ਦੇ ਉੱਤੇ ਸਵਾਰ ਵੇਖ ਰਿਓ ਉਹ ਪੰਜਾਬ ਦਾ ਦੱਸਿਆ ਜਾ ਰਿਹਾ ਹਿਮਾਚਲ ਗਿਆ ਸੀ ਘੁੰਮਣ ਫਿਰਨ ਦੇ ਲਈ ਆਪਣੇ ਦੋਸਤਾਂ ਦੇ ਨਾਲ ਤੇ ਉਸ ਤੋਂ ਬਾਅਦ ਇੱਕ ਹੱਥ ਦੇ ਨਾਲ ਬਾਈਕ ਚਲਾ ਰਿਆ ਹੁੰਦਾ ਤੇ ਉਸ ਤੋਂ ਬਾਅਦ ਹਾਦਸਾ ਹੁੰਦਾ ਇਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਤਿੰਨ ਤਰੀਕੇ ਦੀ ਅਲੱਗ-ਅਲੱਗ ਵੀਡੀਓ ਸਾਹਮਣੇ ਆਈ ਹੈ ਜਿਦੇ ਵਿੱਚ ਪਹਿਲਾ ਬਾਈਕ ਦੇ ਉੱਤੇ ਖੱਤ ਦੇ ਨਾਲੋਂ ਵੀ ਬਾਈਕ ਚਲਾ ਰਿਆ ਹੁੰਦਾ ਔਰ ਉਸ ਤੋਂ ਬਾਅਦ ਜਦੋਂ ਉਸ ਦਾ ਕੰਟਰੋਲ ਬਾਈਕ ਦੇ ਉੱਤੋਂ ਖੋ ਜਾਂਦਾ ਉਸ ਤੋਂ ਬਾਅਦ ਸਿੱਧਾ ਜਾ ਕੇ ਇੱਕ ਗੱਡੀ ਦੇ ਵਿੱਚ ਜਾ ਕੇ ਵੱਜਦਾ ਜਿਸ ਤੋਂ ਬਾਅਦ ਉਹ ਪਲਟ ਜਾਂਦਾ ਹਾਲਾਂਕਿ ਇਸ ਹਾਦਸੇ ਤੋਂ ਬਾਅਦ ਉਸ ਦੇ ਦੋਸਤਾਂ ਮਿੱਤਰਾਂ ਦੇ ਵੱਲੋਂ ਜਿਨ੍ਹਾਂ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਸੀ ਉਸਦੀ ਜ਼ਰੂਰ ਮਦਦ ਕੀਤੀ ਜਾਂਦੀ ਹੈ ਔਰ ਉਸ ਨੂੰ ਹਸਪਤਾਲ ਵੀ ਪਹੁੰਚਦਾ ਕੀਤਾ ਜਾਂਦਾ ਪਰ ਉਹਨਾਂ ਸਟੰਟ ਬਾਜ਼ਸ ਦੇ ਲਈ ਇਹ ਜ਼ਰੂਰ ਇੱਕ ਸਬਕ ਬਣ ਕੇ ਵੀਡੀਓ ਸਾਹਮਣੇ ਆਈ ਹੈ ਜੋ ਮੁੰਡੇ ਇਸ ਤਰੀਕੇ ਦੇ ਦੇ ਸਟੰਟ ਜਿਹੜੇ ਨੇ ਹਿਮਾਚਲ ਦੇ ਵਿੱਚ ਜਾ ਕੇ ਕਰਦੇ ਨੇ ਖਾਸ ਕਰਕੇ ਉਹ ਬਾਈਕਰਸ ਜੋ ਕਿ ਪੰਜਾਬ ਤੋਂ ਜਾਂਦੇ ਨੇ ਤਾਂ ਜਿਹਾ ਅਹ ਹਾਦਸਾ ਤੁਹਾਡੇ ਨਾਲ ਨਾ ਹੋਵੇ ਤੁਸੀਂ ਵੀ ਸਤਰਕ ਰਿਆ ਕਰੋ ਔਰ ਤੁਸੀਂ ਦੇਖੋ ਇੱਕ ਹੱਥ ਦੇ ਨਾਲ ਬਾਈਕ ਚਲਾਣੀ ਇਸ ਪੰਜਾਬੀ ਮੁੰਡੇ ਨੂੰ ਮਹਿੰਗੀ ਪੈ ਗਈ। ਡੈਲੀਪੋਸ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ ਇੱਕ ਹੱਥ ਦੇ ਨਾਲ ਬਾਈਕ ਚਲਾਣਾ ਇਸ ਪੰਜਾਬੀ ਟੂਰਿਸਟ ਨੂੰ ਮਹਿੰਗਾ ਪੈ ਗਿਆ ਤਾਂ ਹਿਮਾਚਲ ਦੇ ਵੱਲ ਇੱਕ ਬਾਈਕ ਟੂਰਿਸਟ ਦਾ ਗਰੁੱਪ ਜਿਹੜਾ ਦੋਸਤਾਂ ਦਾ ਜਾਂਦਾ ਔਰ ਉੱਥੇ ਜਾ ਕੇ ਇੱਕ ਹੱਥ ਦੇ ਨਾਲ ਇਹ ਮੁੰਡਾ ਬਾਈਕ ਚਲਾ ਰਿਹਾ ਹੁੰਦਾ